ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਟਾਈਮ ਹੋ ਗਿਆ ਇਸ ਵਕਤ ਸਾਢੇ ਨੌਂ ਵੱਜ ਗਏ ਔਰ ਅਸੀਂ ਘਰ ਤੋਂ ਤੁਰਿਆ ਏ। ਅੱਜ ਸੰਡੇ ਹੈ, ਐਤਵਾਰ ਹੈ, ਬੱਚਿਆਂ ਨੂੰ ਵੀ ਛੁੱਟੀ ਹੈ ਔਰ ਅੱਜ ਅਸੀਂ ਜਾ ਰਹੇ ਹਾਂ ਸ਼੍ਰੀ Hansali ਸਾਹਿਬ। Hansali ਸਾਹਿਬ ਜਾ ਰਹੇ ਹਾਂ ਅੱਜ ਅਸੀਂ, ਪਹਿਲੀ ਵਾਰ ਜਾ ਰਹੇ ਹਾਂ। ਬਹੁਤ ਮਾਨਤਾ ਕਈ ਦਿਨਾਂ ਦਾ ਕਿ ਆਪਾਂ Hansali ਸਾਹਿਬ ਜਾਏਂਗੇ, ਤਾਂ ਫਿਲਹਾਲ ਅੱਜ ਅਸੀਂ ਜਾ ਰਹੇ ਹਾਂ Hansali ਸਾਹਿਬ। ਪਹਿਲੀ ਵਾਰ ਜਾ ਰਹੀ ਹਾਂ ਮੈਂ ਵੀ, ਸਾਰੇ ਹੀ ਪਹਿਲੀ ਵਾਰ ਜਾ ਰਹੇ ਹਾਂ, ਵਕੀਲ ਸਾਹਿਬ ਵੀ ਪਹਿਲੀ ਵਾਰ ਜਾ ਰਹੇ ਹਾਂ। ਬਾਕੀ ਅੱਗੇ ਜਾ ਕੇ ਤੁਸੀਂ ਪਹਿਲੀ ਵਾਰ ਜਾਇਆ ਹੈ?
ਮੈਂ ਦੂਈ ਵਾਰ ਜਾ, ਦੂਈ ਬਹੁਤ ਦੇਰ ਪਹਿਲਾਂ।
ਹੈ ਦੂਈ ਤੀਏ ਵਾਰ ਜਾ ਰਹੇ ਹੈ ਕਹਿ ਰਹੇ, ਵਿਆਹ ਤੇ ਪਹਿਲਾਂ ਗਏ ਹੋਣੇ ਫਿਰ ਕੁਮਾਰੇ ਹੁੰਦੇ।
ਦੋ ਹਜ਼ਾਰ ਤੇਰਾਂ ਚੌਦਾਂ ਚੌਦਾਂ।
ਅੱਛਾ, ਤਾਂ ਪਹਿਲਾਂ ਵੀ ਜਾਇਆ ਹੈ ਵਕੀਲ ਸਾਹਿਬ, ਪਰ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਪਹਿਲੀ ਵਾਰ ਜਾ ਰਹੀ ਹਾਂ, ਬੱਚੇ ਵੀ ਪਹਿਲੀ ਵਾਰ ਜਾ ਰਹੇ ਹਾਂ। ਔਰ ਦੇਖਦੇ ਹਾਂ ਅੱਗੇ ਬਾਬਾ ਜੀ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਗੇ, ਗੁਰੂ ਘਰ ਦੇ ਦਰਸ਼ਨ ਕਰਾਉਂਗੇ, ਹਨਾ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਅੱਗੇ ਨੂੰ ਔਰ ਦੇਖਦੇ ਹਾਂ, ਹਨਾ, ਬਾਬਾ ਜੀ ਕੇ ਦਰਸ਼ਨ ਵਧੀਆ ਹੋ ਜਾਣ। ਅੱਜ ਵਧੀਆ ਦਿਨ ਹੈ, ਸੰਡੇ ਹੈ ਜੀ ਅੱਜ। ਜੀ ਆਪਾਂ ਬਨੂੜ ਪਹੁੰਚ ਗਏ ਹਾਂ। ਬਨੂੜ ਤੋਂ ਬਾਅਦ ਹੁਣ ਆਪਾਂ ਨੇ ਮੁੜਨਾ ਹੈ ਖੈਰ ਸ਼ਾਇਦ ਖੈੜ ਕੰਨੀ ਨੂੰ। ਔਰ ਇਹ ਦੇਖੋ ਇੱਧਰ ਲੜਾਈ ਪੈ ਰਹੀ ਹੈ ਨਿਆਣਿਆਂ ਦੀ। ਰੁਪੈਂਜਲ ਬਹੁਤ ਲੜ ਰਹੀ ਹੈ ਦੀਦੀ ਕੇ ਗੈਲ। ਕਿਉਂ ਲੜਾਈ ਪੈ ਰਹੀ ਹੈ? ਹੈਂ ਹੋਇਆ ਨੀਂਦ ਆ ਰਹੀ ਹੈ ਕਿਆ? ਰੁਪੈਂਜਲ ਨੇ ਨਾ ਜੋਤ ਕਾ ਨਾਸ ਮਾਰਿਆ ਪਿਆ, ਕਹਿ ਰਹੀ ਮੈਨੂੰ ਨੀਂਦ ਆ ਰਹੀ ਹੈ, ਸੋਣਾ ਹੈ ਔਰ ਮੈਨੂੰ ਪੂਰੀ ਸੀਟ ਦੇ। ਉਹ ਬਾਹਰ ਨਿਕਲ ਕੇ ਗਿਰੇਗੀ ਫਿਰ ਦੀਦੀ। ਦੀਦੀ ਨੇ ਵੀ ਤਾਂ ਬੈਠਣਾ ਹੈ।
ਤੈਨੂੰ ਨਾ ਗੇਰ।
ਕਿਉਂ ਗਿਰਨ ਦੋ?
ਤੈਨੂੰ ਨਾ ਗੇਰ।
ਉਹ ਉਹ ਵੀ ਮੇਰੀ ਕੁੜੀ ਹੈ, ਤੂੰ ਵੀ ਮੇਰੀ ਕੁੜੀ ਹੈ। ਦੀਦੀ ਨੂੰ ਦੀਦੀ ਨੂੰ ਗੇਰਦਾ।
ਚੁੱਪ ਬੈਠੀ ਰਹਿ, ਉਹਦੀ ਨਾਲ ਹੀ ਮੈਂ ਗੇਰ ਦੂੰਗਾ।
ਦੀਦੀ ਨਾ, ਦੋਨਾਂ ਨੇ ਲੜਨਾ ਨਹੀਂ, ਠੀਕ ਹੈ? ਨਹੀਂ ਲੜਨਾ, ਨਹੀਂ ਲੜਨਾ।
ਮੈਂ ਵੀ ਲੜੂੰਗਾ।
ਲੋ ਜੀ, ਰੁਪੈਂਜਲ ਲੜ ਰਹੀ ਹੈ, ਲੜਾਈ ਪਾ ਰਹੀ ਹੈ, ਕਹਿ ਰਹੀ ਪੂਰੀ ਸੀਟ ਦਿਓ ਮੈਨੂੰ। ਤੇ ਲੋ ਜੀ, ਆਪਾਂ ਬਨੂੜ ਪਹੁੰਚ ਗਏ ਆ, ਜਸਟ ਪਹੁੰਚ ਗਏ ਆਪਾਂ ਚੁੰਨੀ ਮੱਛਲੀ ਤੇ ਅੱਗੇ। ਔਰ ਪਤਾ ਨਹੀਂ ਕਿੱਥੇ ਪਹੁੰਚੇ ਆਪਾਂ ਇਸ ਟਾਈਮ, ਪਤਾ ਨਹੀਂ ਕਿਹੜਾ ਸ਼ਹਿਰ ਹੈ।
ਚੁੰਨੀ ਮਛਲੀ,
ਚੁੰਨੀ ਮੱਛਲੀ ਹੋਇਆ ਮੈਨੂੰ ਲੱਗਦਾ, ਮੱਛਲੀ ਚੁੰਨੀ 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 ਕਲਾਂ ਪਹੁੰਚ ਗਏ ਆਪਾਂ। ਔਰ ਬੱਚਿਆਂ ਨੂੰ ਲੱਗੀ ਹੈ ਭੁੱਖ। ਰੁਪੈਂਜਲ ਕਹਿੰਦੀ ਪਾਪਾ ਸਮੋਸਾ ਲਿਆ ਕੇ ਦਿਓ, ਮੈਨੂੰ ਭੁੱਖ ਲੱਗ ਰਹੀ ਹੈ। ਜੋਤ ਨੂੰ ਵੀ ਭੁੱਖ ਲੱਗੀ ਹੈ। ਜੋਤ ਕਹਿ ਰਹੀ ਮੈਂ ਵੀ ਚੀਜ਼ੀ ਖਾਣੀ ਹੈ। ਕੀ ਹੋ ਗਿਆ?
ਕਹਿ ਰਹੇ ਵੀ ਮਾਰਾ ਵਿਆਹ ਤੇ ਆ ਸਾਡੇ ਅੱਗੇ ਤੇ ਮਿਲ ਜੂਗਾ ਦੂਜੀ ਦੁਕਾਨ ਤੋਂ।
ਕੀ ਆਇਆ ਉਰੇ?
ਬੜਾ ਟੋਬਾ
ਆ ਗਿਆ ਫਿਰ ਸਮਾਨ ਨਹੀਂ ਦਿੰਦੇ ਨੇ।
ਉਹ ਕਹਿ ਰਹੇ ਰਾਤ ਵਿਆਹ ਤਾਂ।
ਅੱਛਾ ਅੱਛਾ, ਬਣਾਇਆ ਨਹੀਂ ਹਲੇ ਕੁਝ ਵੀ।
ਹੂੰ, ਹੁਣ ਆਏ ਹੈਗਾ।
ਠੀਕ ਹੈ, ਲੋ ਜੀ ਅੱਗੇ ਤੇ ਮਿਲੇਗਾ, ਠੀਕ ਹੈ ਜੋਤ ਰੂਪ। ਯਾਰ ਇਹਨਾਂ ਨੇ ਬਣਾਇਆ ਨਹੀਂ ਕੁਝ ਵੀ, ਅੱਗੇ ਦੁਕਾਨ ਹੋਣੀ ਕੋਈ। ਠੀਕ ਹੈ, ਰੁਪੈਂਜਲ ਦੇਖੋ ਕਿਸ ਤਰ੍ਹਾਂ ਕਰ ਰਹੀ ਹੈ।
ਕਰ ਲੈ ਚਾਚਾ ਅੱਡਾ, ਕੋਈ ਟੈਨਸ਼ਨ ਨਹੀਂ।
ਚੁੰਨੀ ਹੋਇਆ ਹਾਂ ਸਾਰਾ।
ਅਰੇ ਬਡਿਆਲੀ ਵਾਲਾ ਸਿੰਘ,
ਬਡਿਆਲੀ ਵਾਲਾ ਸਿੰਘ ਆ ਗਿਆ। ਸਿੰਘ ਬਡਿਆਲੀ ਵਾਲਾ ਸਿੰਘ ਆ ਗਿਆ ਜੀ।
ਹੂੰ,
ਪਹਿਲੀ ਵਾਰ ਸੁਣਿਆ ਵੈਸੇ ਤਾਂ ਮੈਂ ਬਡਾਲੀ ਬਡਿਆਲੀ
ਬਡਾਲੀ ਵਾਲਾ ਸਿੰਘ।
ਹਾਂ, ਬਡਿਆਲੀ ਵਾਲਾ ਸਿੰਘ
ਸ਼ਹਿਰ ਹੈ ਉਹ।
ਹਾਂ, ਬਡਿਆਲੀ ਬਡਾਲੀ।
ਵਡਿਆਲੀ ਵਡਿਆਲੀ ਵਾਲਾ ਸਿੰਘ।
ਬਸ ਉਰੇ ਤੇ ਥੋੜੀ ਦੂਰ ਰਹਿ ਗਿਆ ਫਿਰ।
ਛੇ ਕਿਲੋਮੀਟਰ।
ਤਾਂ ਹੀ ਦੁਕਾਨਾਂ ਪਰ ਵੀ ਲਿਖਿਆ ਹੋਇਆ ਲੋਕਾਂ ਨੇ, ਧੰਨ ਧੰਨ ਬਾਬਾ ਹੰਸਾਲੀ ਵਾਲੀ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬਾਬੇ।
ਮੈਂ ਨਾ ਮਨਾਲੀ ਦਾ ਮੈਂ ਰੱਦ ਹੋ ਗਿਆ ਮੈਂ ਉਧਰ ਨੂੰ ਘੁੰਮ ਕੇ ਆਉਂਦਾ ਫਤਿਹਗੜ੍ਹ ਸਾਹਿਬ ਨੂੰ।
ਨਾ।
ਆਵਾਂਗੇ।
ਲੋ ਜੀ, ਇਹ ਅੰਦਰ ਦੇ ਦਰਸ਼ਨ ਕਰੋ ਭੋਰਾ ਸਾਹਿਬ ਦੇ। ਭੋਰਾ ਸਾਹਿਬ ਦੇ ਵਿੱਚ ਬਾਬਾ ਜੀ ਬਹਿੰਦੇ ਹੁੰਦੇ ਤੇ ਤੇ ਆਪਾਂ ਅੰਦਰ ਦੀ ਵੀ ਵੀਡੀਓ ਸ਼ੂਟ ਕਰਕੇ ਲਿਆਏ ਆ ਜੀ।
ਤੋ ਲੋ ਜੀ, Hansalisahib ਆਪਾਂ ਨੇ ਮੱਥਾ ਟੇਕ ਲਿਆ ਤੇ ਅੰਦਰ ਭੋਰਾ ਸਾਹਿਬ ਦਾ ਮੱਥਾ ਵੀ ਟੇਕ ਲਿਆ। ਹੁਣ ਆਪਾਂ ਆ ਕੇ ਬਹਿ ਗਏ ਹਾਂ ਜੀ ਬਾਹਰ। ਇਹ ਗੱਡੀਆਂ ਜੀ ਬਾਬਾ ਜੀ ਦੀਆਂ, ਜਿਸ ਟਾਈਮ ਬਾਬਾ ਜੀ ਹੈਗੇ ਤੇ ਉਸ ਟਾਈਮ ਦੀਆਂ ਗੱਡੀਆਂ ਜੀ ਬਾਬਾ ਜੀ ਦੀਆਂ। ਤੇ ਫਿਲਹਾਲ ਹੁਣ ਅਸੀਂ ਦੇਖਦੇ ਹਾਂ ਜੀ ਬਾਹਰ ਮੇਲਾ।
ਸਾਧੂ।
ਜੀ ਆਪਾਂ Hansalisahib ਤੋਂ ਵਾਪਸ ਆ ਰਹੇ ਹਾਂ, ਰਸਤੇ ਕੇ ਵਿੱਚ ਹੈ। और ये देखो पीछे कौन है, ये देखो पीछे कौन है।
ਲਾਲ ਭੂਤ।
ये ये लाल भूत नहीं है, ये बंदा बैठा है पीछे,
ਨਹੀਂ, ਲਾਲ ਭੂਤ ਹੈ।
बंदा बैठा बंदा। देखो ਬਲੈਰੋ ਗੱਡੀ जा रही है ना, ਬਲੈਰੋ ਬਲੈਰੋ है, थार है ना,
ਧੁੱਪ ਕਰਕੇ ਲਾਲ ਮੂੰਹ ਹੋ ਗਿਆ ਇਸਕਾ।
ਹੂੰ।
थार जा रही है थार।
ਧੁੱਪ ਕਰਕੇ ਲਾਲ ਮੂੰਹ ਹੋ ਗਿਆ, ਧੁੱਪ ਜ਼ਿਆਦਾ ਲੱਗ ਗਈ।
और देखो धूप के बीच बेचारे का लाल मुंह हो गया, ਜਿਹੜਾ पीछे बैठा अंकल, लाल मुंह हो गया इसका बेचारे का, ਧੁੱਪ ਕੇ ਵਿੱਚ ਬੈਠਾ ਦੇਖ, ਹੈ ਨਾ, ਇਹ ਦੇਖ ਇਹ ਬੈਠਾ ਦੇਖ, ਕਹਿਣ ਲੱਗ ਰਿਹਾ ਉਹ ਬਾਈ ਸਟੈਚੂ ਹੈ। ਹਾਂ ਸਟੈਚੂ ਨਹੀਂ ਹੈ, ਮਤਲਬ ਉਹ ਹੈ ਹਨਾ ਮਖੌਟਾ,
ਸਟੈਚੂ। ਮਾਰਕਸ।
ਹੂੰ।
ਮਖੌਟਾ ਹੈ, ਮਖੌਟਾ, ਮਾਸਕ ਬੋਲਤੇ हैं जिसको, तो वही है। ਅਸੀਂ ਕੱਦੇ ਨਾ ਇਸਕੇ ਪਿੱਛੇ ਲਾਈ ਵੀ ਹੈ ਗੱਡੀ ਔਰ ਇਹੀ ਦੇਖ ਰਹੇ ਤੇ ਵੀ ਐ ਲੱਗ ਰਿਹਾ ਵੀ ਸੱਚੀ ਕਾ ਬੈਠਿਆ ਪਿੱਛੇ ਬੰਦਾ।
ਪਾਪਾ ਜੀ।
ਤੋ ਲੋ ਜੀ, ਆਪਾਂ Hansalisahib ਤੋਂ ਦਰਸ਼ਨ ਕਰਕੇ ਆ ਰਹੇ ਹਾਂ, ਵਾਪਸ ਘਰ ਨੂੰ ਜਾ ਰਹੇ ਹਾਂ। ਹੁਣ ਟਾਈਮ ਹੋ ਗਿਆ ਦੋ ਵੱਜ ਗਏ, ਪੌਣੇ ਦੋ। ਚੱਲ ਦੇਖਦੇ ਹਾਂ ਵੀ ਘਰਾਂ ਕਿੰਨੇ ਵਜੇ ਪਹੁੰਚਦੇ ਹਾਂ, ਢਾਈ ਤਿੰਨ ਵਜੇ ਤੱਕ ਪਹੁੰਚ ਜੂਗੇ ਘਰੋਂ। ਤੇ ਚਲੋ ਜੀ ਫਿਰ ਚੱਲਦੇ ਹਾਂ ਹੁਣ ਆਪਾਂ। ਕੱਟ ਮਾਰਿਆ ਗੱਡੀ ਦਾ ਆਪਾਂ ਨੇ ਅੱਗੇ, ਕਿਉਂਕਿ ਉਹ ਮਖੌਟਾ ਜਿਹਾ ਹੀ ਦੇਖਣਾ ਤਾਂ ਇਸ ਕਰਕੇ ਗੱਡੀ ਪਿੱਛੇ ਲਾਈ ਵੀ ਤੀ ਉਸਕੇ। ਤੋ ਲੋ ਜੀ, ਰਸਤੇ ਦੇ ਵਿੱਚ ਆਂਦੇ ਆਂਦੇ ਅਸੀਂ ਰੁਕ ਗਏ ਹਾਂ ਜੀ ਮੈਸੀ ਹੋਟਲ ਰੈਸਟੋਰੈਂਟ ਦੇ ਵਿੱਚ, ਕਿਉਂਕਿ ਜੋਤ ਐਂਡ ਰੂਪ ਨੇ ਕਿਹਾ, ਕਹਿੰਦੇ ਪਾਪਾ ਅਸੀਂ ਫੋਟੋਆਂ ਖਿੱਚ ਕੇ ਲੈ ਕੇ ਜਾਣੀਆਂ ਉਰੇ। ਤੇ ਅਸੀਂ ਰਸਤੇ ਦੇ ਵਿੱਚ ਰੁਕ ਗਏ ਤੇ ਇਸ ਹੋਟਲ ਦੇ ਵਿੱਚ, ਤੇ ਅਸੀਂ ਕੋਲਡ ਡਰਿੰਕ ਵਗੈਰਾ ਵੀ ਲੈਣੀ ਆ ਅੰਦਰੋਂ। ਤੇ ਬੱਚੇ ਕਹਿੰਦੇ ਪਾਪਾ ਕੋਲਡ ਡਰਿੰਕ ਵੀ ਪੀਓਗੇ ਅੰਦਰ, ਔਰ ਦੇਖਦੇ ਹਾਂ ਜੀ ਅੰਦਰ ਕਿਆ ਚੀਜ਼ ਹੈ। ਤੇ ਫਿਲਹਾਲ ਆਪਾਂ ਫੋਟੋ ਸ਼ੂਟ ਕਰ ਲੈਂਦੇ ਹਾਂ। ਤੋ ਜੋਤ ਐਂਡ ਰੂਪ ਖਿਚਵਾ ਰਹੀਆਂ ਫੋਟੋ। ਇੱਕ ਨਾ ਇੱਕ ਚੁੰਨੀ ਹੈ ਨਾ ਮੇਰੀ, ਹੱਸ ਮਾਰ ਕੇ ਲਈ ਨਹੀਂ ਜਾਂਦੀ ਕਿਉਂਕਿ ਨੈਟ ਵਾਲੀ ਹੈ ਨਾ, ਸਲਿੱਪ ਕਰੀ ਜਾਂਦੀ ਹੈ। ਔਰ ਫਿਲਹਾਲ ਜੋਤ ਐਂਡ ਰੂਪ ਖਿਚਾ ਰਹੀਆਂ ਫੋਟੋ, ਪਿੱਛੇ ਆਵਾਜ਼ ਬਹੁਤ ਆ ਰਹੀ ਹੈ, ਪਿੱਛੇ ਸਾਊਂਡ ਆ ਰਿਹਾ ਹੈ।
तो रूप खिंचा रही है फोटो इधर। यो हल्की हल्क हल्क के साथ फोटो। अरे हल्क, ये तेरा गल ਘੁੱਟੇਗਾ, ਪਿੱਛੇ ਕਚਿੱਚੀਆਂ ਲੈ ਰਿਹਾ ਉਹ। ਤੋ ਫੋਟੋਆਂ ਖਿੱਚਣ ਤੋਂ ਬਾਅਦ ਅਸੀਂ ਚਲੇ ਗਏ ਜੀ ਅੰਦਰ। ਅੰਦਰ ਜਾ ਕੇ ਦੇਖਦੇ ਹਾਂ ਕਿਆ ਕੁਛ ਹੈ ਖਾਣ ਪੀਣ ਨੂੰ। ਵੈਸੇ ਅਸੀਂ ਖਾ ਪੀ ਕੇ ਆਏ ਹਾਂ, ਪ੍ਰਸ਼ਾਦੇ ਛਕ ਕੇ ਆਏ ਹਾਂ ਗੁਰਦੁਆਰਾ ਸਾਹਿਬ ਤੋਂ, ਲੇਕਿਨ ਬੱਚਿਆਂ ਨੂੰ ਹੁੰਦਾ ਨਾ ਕਿ ਪਾਪਾ ਹੋਟਲ ਦੇ ਵਿੱਚ ਆਏ ਆ, ਕੋਈ ਨਾ ਕੋਈ ਚੀਜ਼ ਖਾਣੀ ਹੈ। ਤੇ ਜੋਤ ਐਂਡ ਰੂਪ ਨੂੰ ਤਾਂ ਇਹ ਹੁੰਦਾ ਵੀ ਪਾਪਾ ਕੋਈ ਨਾ ਕੋਈ ਚੀਜ਼ ਲੈ ਕੇ ਹੀ ਜਾਣੀ ਆ ਆਪਾਂ ਨੇ ਜੇ ਆਪਾਂ ਆਏ ਆ। ਤੇ ਬਸ ਇਹ ਆਪਣੀ ਆਪਣੀ ਪਸੰਦ ਦੀ ਚੀਜ਼ਾਂ ਚੱਕ ਰਹੇ ਆ। ਤੇ ਵਕੀਲ ਸਾਹਿਬ ਕਹਿੰਦੇ ਕੋਲਡ ਡਰਿੰਕ ਲੈ ਲਓ ਜੇ ਤੁਸੀਂ ਲੈਣੀ ਆ। ਕਿਹੜੀ ਲੈਣੀ ਹੈ? ਲੈ ਲਈ ਪਾਪਾ ਨੇ, ਲੈ ਲਈ ਪਾਪਾ ਨੇ। ਚੱਲ ਫਿਰ ਲੈ ਲੈ ਫਿਰ।
ਉਹ ਲੈ ਲਿਆ, ਉਹ ਲੈ ਲਿਆ।
ਰੂਪੈਂਚਲ ਕਰ ਰਹੀ ਹੈ ਤੰਗ, ਕਹਿੰਦੀ ਮੈਨੂੰ ਕੋਲਡ ਡਰਿੰਕ ਲੈਣੀ ਹੈ, ਜਿਹੜੀ ਬੇਕਾਰ ਜੀ ਕੋਲਡ ਡਰਿੰਕ ਹੈ ਉਹ ਮੰਗ ਰਹੀ ਹੈ। ਤੇ ਹੁਣ ਅਸੀਂ ਲੈਂਦੇ ਆ ਜੀ ਬਾਹਰ ਝੂਲੇ। ਲੈ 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 ਲੈ, ਵੜ ਜਾ ਵਿੱਚ। ਚਲੋ ਜੀ, ਥੋੜੇ ਜਿਹੇ ਝੂਟੇ ਝਾਟੇ ਲੈ ਕੇ ਫਿਰ ਆਪਾਂ ਚੱਲਦੇ ਆਂ ਵਾਪਸ ਘਰ ਨੂੰ, ਕਿਉਂਕਿ ਬੱਚਿਆਂ ਨੇ ਤਾਂ ਹਟਣਾ ਹੀ ਨਹੀਂ ਹਨਾ।
ਭੁੱਖੜ ਦੋ ਜਣੇ ਲੱਗੇ ਵੇ ਇੱਕੇ ਬੋਤਲਾਂ, ਦੋਨੋਂ ਭੁੱਖੜ। ਇਧਰ ਜੋਤ ਲੱਗੀ ਵੀ ਆਪਣੀ ਉਹਦੇ ਵਿੱਚ ਕੋਕ ਚ, ਮੈਨੂੰ ਇਹਨਾਂ ਨੇ ਕੁਝ ਨਹੀਂ ਦਿਆ।
ਹਾਂ, ਪਤਾ ਕਿਆ, ਜਿੰਨੀ ਸਾਡੀ ਬੋਤਲਾਂ ਖਾਲੀ ਹੋਈਆਂ ਸਾਰੀਆਂ ਸਾਰੀਆਂ ਪਾਪਾ ਨੇ ਪੀਆਂ ਹਨਾ।
ਦੇਖਿਆ। ਹੁੰਦੇ, ਮੈਂ ਪੀਂਦਾ ਹੀ ਨਹੀਂ। ਉਹ ਦੇਖੋ ਦੋ ਹੀ ਜਣੇ ਲੱਗੇ ਵੇ ਦੋਏ।
ਚੱਲ। ਚੱਲ ਬਹੁਤ ਹੋ ਗਿਆ।
ਇੰਨੇ ਭੁੱਖੜ ਆਦਮੀ, ਇਹ ਦੇਖੋ ਇੱਧਰ ਮੋਟੇ ਨੂੰ।
ਵਿੱਚ।
ਪਾਪਾ ਕਿਉਂ, ਮੈਂ ਕਿਉਂ ਗੰਦਾ?
ਇੱਕ ਮਿੰਟ।
ਹਾਂ।
ਮਾਲ, ਇੱਕ ਮਿੰਟ, ਇੱਕ ਮਿੰਟ।
ਵਰਗਾ ਹੋਗਾ ਜਦੋਂ ਵੀ। ਨਾ ਨਾ, ਨਹੀਂ ਕੱਟਣੀ ਨਹੀਂ ਹੈ। ਹਾਂ, ਦੋਗੀ
ਨਹੀਂ ਪਹੁੰਚਣੀ ਮੰਮੀ ਚੁੱਪ।
ਕੱਟਣੀ ਕੱਟਣੀ ਨਹੀਂ ਹੈ।
भाई ਨੋਚੀ ਆਈ ਬੰ- ਬੰਦੇ ਕੀ। बंदा कोल्ड ड्रिंक पी रहा है, बच्चा का नक भी तो साफ करना, सारे हंस रहे हैं।
ਦੋ ਦੋ ਸਟ੍ਰੋਕ ਲਾ ਕੇ ਪੀ ਰਿਹਾ ਬੰਦਾ ਉਹਦੇ।
ਉਹੀ ਕੱਟ ਰਿਹਾ ਆਪ।
ਢੱਕਣ ਮੈਨੂੰ ਫੜਾਇਆ ਇਸਨੇ।
ਦੇਖੋ ਰੂਪ।
ਅਸੀਂ ਆ ਗਏ ਜੀ।
ਕਰ ਲੈ।
ਚੁੰਨੀ ਪਹੁੰਚ ਗਏ।
ਚੁੰਨੀ ਮਛਲੀ, ਚੁੰਨੀ ਚੁੰਨੀ।
ਉਹ ਗੀਤ ਗਾਣ ਲੱਗੀ, ਚੁੰਨੀ ਰੇ ਰੇ ਮੇਰੀ ਚੁੰਨੀ।
ਜੋ ਤਾਂ ਮੇਰੀ ਚੁੰਨੀ ਬਣਾ ਕੁਛ ਗੇਰਦੀ ਸਾਈਡ। तो लो जी फ्रेंड्स, ਆਪਾਂ ਪਹੁੰਚ ਗਏ ਆ ਡੇਰਾ ਬਸੀ, ਵਾਪਸ ਆ ਗਿਆ ਹਲਦੀਰਾਮ। ਹਾਂ, ਰੂਪ ਜਾ ਰਹੀ ਹੈ ਹਲਦੀਰਾਮ की शॉप पर, कह रही पता नहीं कैंडीज, पता नहीं क्या लेनी है। पहले भी कुछ लेकर गई थी पिछली बार। ਚਲੋ ਜੀ।
ਬੋਲ।
ਆਹੋ, ਬੋਲ लेकर गई थी। ਚਲੋ ਜੀ, ਆਪਾਂ ਵਲੌਗ the and ਕਰਦੇ ਆਂ, ਮਿਲਦੇ ਆਂ
ਬੋਲ।
ਨੈਕਸਟ ਵਲੌਗ ਦੇ ਵਿੱਚ ਮਿਲਦੇ ਆਂ। ਪੂਰੀ ਵੀਡੀਓ ਨੂੰ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਹਨਾ। ਔਰ ਮੈਂ ਨਹੀਂ ਗਈ ਹੈਗੀ, ਮੈਂ ਕਿਹਾ ਮੈਂ ਨਹੀਂ ਜਾਣਾ। ਕੀ ਹੋ ਗਿਆ?
ਅੰਦਰ ਜਾਓ।
ਕਿੱਥੇ ਲਾਣੀ ਪੈਣੀ ਹੈ?
ਪਿੱਛੇ ਲਾਉਂਗੇ ਉਰਾ ਚੰਗਾ ਥੋੜੀ ਦਾ ਬਾਜੋ।
ਸਾਈਡ में ਲਾਣੀ ਪੈਗੀ ਬਾਜੀ।
ਹੋਰ।
ਤੋ ਲੋ ਜੀ, ਬਾਏ ਜੀ, ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ।